ਬੜਾ ਦੁੱਖ ਲੱਗਿਆ ਯਾਰ ਹਾਮਦ ਪਿੰਡ ਵਾਲੀ ਵਛੇਰੀ ਬਾਰੇ ਸੁਣ ਕੇ। ਕੁਛ ਕੁ ਦਿਨ ਪਹਿਲਾਂ ਜਿਹੜੀ ਤੁਹਾਨੂੰ ਆਪਾਂ ਜਵਾਲਾਮੁਖੀ ਘੋੜੇ ਦੀ ਵਛੇਰੀ, ਜਿਹੜੀ ਬਾਈ ਗੁਰਪ੍ਰੀਤ ਦੇ ਕੋਲੇ ਹੁੰਦੀ ਸੀ ਪਿੰਡ ਹਾਮਦ ਵਾਲੇ ਦੇ ਕੋਲੇ, ਉਹ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਹੀ, ਅਲਵਿਦਾ ਆਖ ਗਈ ਉਹ ਇਸ ਸੰਸਾਰ ਨੂੰ। ਅਤੇ ਕੁਛ ਕੁ ਦਿਨ ਪਹਿਲਾਂ ਬਾਈ ਮੈਨੂੰ ਯੂਨੀਵਰਸਿਟੀ ਮਿਲਿਆ ਸੀਗਾ, ਉੱਦਾਂ ਉੱਥੇ ਲੈ ਕੇ ਗਏ ਸੀ ਇਸ ਬੱਚੀ ਨੂੰ, ਅਤੇ ਅਚਾਨਕ ਦਰਦ ਦੁਰਦ ਹੋਇਆ ਇਹਦੇ, ਜਿਵੇਂ ਆਮ ਨੋਰਮਲ ਜਾਨਵਰ ਦੇ ਹੋਣ ਲੱਗ ਜਾਂਦਾ। ਅਤੇ ਬਾਅਦ ਦੇ ਵਿੱਚ ਬਾਈ ਗੁਰਪ੍ਰੀਤ ਨੇ ਦੱਸਿਆ ਉੱਥੇ ਮੈਨੂੰ ਵੀ ਇਨਫੈਕਸ਼ਨ ਵੱਧ ਗਈ ਸੀ ਇਹਦੇ। ਇੱਕ ਦੋ ਦਿਨ ਇਹਦਾ ਯੂਨੀਵਰਸਿਟੀ ਵੀ ਟਰੀਟਮੈਂਟ ਹੋਇਆ, ਪੰਜ ਸੱਤ ਦਿਨ ਇਹਦਾ ਇਲਾਜ ਚੱਲਦਾ ਰਿਹਾ, ਪਹਿਲਾਂ ਘਰੇ ਵੀ ਇਲਾਜ ਚੱਲਿਆ ਅਤੇ ਬਾਅਦ ਦੇ ਵਿੱਚ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਵਛੇਰੀ ਬਚੀ ਨਹੀਂ ਇਹ। ਸੋ ਬਹੁਤ ਵੱਡਾ ਘਾਟਾ ਪਿਆ ਗਾ ਇਹਦੇ ਜਾਣ ਦਾ, ਬੜਾ ਦੁੱਖ ਮਹਿਸੂਸ ਹੋਇਆ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਬੱਚੀਆਂ ਨੇ ਨਿੱਤ ਨਿੱਤ ਨਹੀਂ ਜੰਮਦੀਆਂ। ਬੜੀ ਮਿਹਨਤ ਕੀਤੀ ਸੀ ਬਾਈ ਗੁਰਪ੍ਰੀਤ ਦੇ ਸਾਰੇ ਪਰਿਵਾਰ ਨੇ ਇਸ ਬੱਚੀ ਨੂੰ ਤਿਆਰ ਕਰਨ ਦੇ ਵਿੱਚ, ਬੜੀਆਂ ਆਸਾਂ ਉਮੀਦਾਂ ਸੀਗੀਆਂ। ਸੋ ਦੁੱਖ ਲੱਗਣਾ ਤਾਂ ਸੁਭਾਵਿਕ ਹੀ ਆ, ਕਿਉਂਕਿ ਇਹੋ ਜਿਹੀਆਂ ਬੱਚੀਆਂ ਆਪਾਂ ਦੇਖਦੇ ਹਾਂ ਕਦੇ ਕਦੇ ਹੀ ਪੈਦਾ ਹੁੰਦੀਆਂ ਨੇ, ਜਾਂ ਇਹ ਕਹਿ ਲਓ ਵੀ ਜਿਹੜਾ ਚੰਗਾ ਜਾਨਵਰ ਆਉਂਦਾ ਸਿਰਫ ਪਛਤਾਵੇ ਵਾਸਤੇ ਹੀ ਆਉਂਦਾ, ਪਰਮਾਤਮਾ ਨੇ ਉਹਦੀ ਬਹੁਤ ਥੋੜ੍ਹੀ ਉਮਰ ਲਿਖੀ ਹੁੰਦੀ ਆ। ਸੋ ਵੀਡੀਓ ਪਾਉਣ ਦਾ ਮਕਸਦ ਸਿਰਫ ਇੰਨਾ ਗਾ ਵੀ ਸਾਰੇ ਭਰਾ ਘੋੜਿਆਂ ਵਾਲੇ ਅਰਦਾਸ ਬੇਨਤੀ ਕਰਿਓ ਪਰਮਾਤਮਾ ਅੱਗੇ ਵੀ ਬਾਈ ਗੁਰਪ੍ਰੀਤ ਹਾਮਦ ਵਾਲੇ ਦੇ ਘਰੇ ਇਹੋ ਜਿਹਾ ਬੂਟਾ ਦੁਬਾਰੇ ਫੇਰ ਲੱਗੇ। ਸੋ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਪਰਮਾਤਮਾ ਅੱਗੇ ਬੇਨਤੀ ਜ਼ਰੂਰ ਕਰਿਓ ਲਾਜ਼ਮੀ ਸਾਰੇ ਭਰਾ, ਕਿਉਂਕਿ ਅਰਦਾਸ ਸਭ ਤੋਂ ਵੱਡੀ ਆ, ਸੰਗਤ ਦੀ ਜਿਹੜੀ ਅਰਦਾਸ ਆ ਨਾ ਉਹ ਸਭ ਤੋਂ ਵੱਡੀ ਹੁੰਦੀ ਆ। ਅਤੇ ਆਓ ਇਸ ਵਛੇਰੀ ਨੂੰ ਆਪਾਂ ਅਲਵਿਦਾ ਆਖੀਏ ਅਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਵੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਤੇ ਬਾਈ ਨੇ ਬੜੇ ਰੀਝਾਂ ਨਾਲ ਪਾਲੀ ਸੀਗੀ ਇਹ ਵਛੇਰੀ ਗੁਰਪ੍ਰੀਤ ਵਰਗਿਆਂ ਨੇ, ਅਤੇ ਸਾਨੂੰ ਵੀ ਉਸ ਦਿਨ ਜਿੱਦੇ ਇਸ ਬੱਚੀ ਨੂੰ ਦੇਖ ਕੇ ਆਏ ਆਂਗੇ, ਇਹਦੀਆਂ ਫੋਟੋਆਂ ਫੂਟੋਆਂ ਕਰਕੇ ਲਿਆਏ ਹਾਂ, ਬੜਾ ਚਾਅ ਚੜ੍ਹਿਆ ਬੱਚੀ ਨੂੰ ਦੇਖ ਕੇ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀ ਮਿਹਨਤ ਅੱਜ ਕੱਲ੍ਹ ਭਰਾ ਕਰ ਰਹੇ ਆ, ਬਹੁਤ ਚੰਗੇ ਚੰਗੇ ਜਾਨਵਰ ਤਿਆਰ ਹੋ ਰਹੇ ਆ। ਅਤੇ ਪਰ ਦੁੱਖ ਬਹੁਤ ਲੱਗਿਆ ਜਦੋਂ ਸੁਣ ਕੇ ਪਤਾ ਲੱਗਿਆ ਵੀ ਵਛੇਰੀ ਪੂਰੀ ਹੋ ਗਈ, ਇਲਾਜ ਚੱਲ ਰਿਹਾ ਸੀ ਉਹਦਾ। ਅਤੇ ਆਪਾਂ ਤਾਂ ਸਿਰਫ ਅਰਦਾਸ ਬੇਨਤੀ ਕਰ ਸਕਦੇ ਹਾਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਅਰਦਾਸ ਜ਼ਰੂਰ ਕਰਿਓ ਵੀ ਬਾਈ ਗੁਰਪ੍ਰੀਤ ਦੇ ਘਰੇ ਇਹੋ ਜਿਹਾ ਬੂਟਾ ਇੱਕ ਵਾਰ ਦੁਬਾਰਾ ਫੇਰ ਲੱਗੇ। ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਆਂਗੇ ਕਿ ਇਹੋ ਜਿਹੀ ਬੱਚੀ ਦੁਬਾਰੇ ਫੇਰ ਬਾਈ ਦੇ ਘਰੇ ਪੈਦਾ ਹੋਵੇ। ਸੋ ਕਿਉਂਕਿ ਐਡੇ ਵੱਡੇ ਜਿਹੜੇ ਘਾਟੇ ਆ ਝੱਲਣੇ ਮੁਸ਼ਕਲ ਬਹੁਤ ਹੁੰਦੇ ਆ, ਆਹੀ ਚੀਜ਼ਾਂ ਦਾ ਵੱਡਾ ਉਹਲਾ ਗਾ। ਇੱਥੇ ਆ ਕੇ ਹਰ ਇੱਕ ਬੰਦਾ ਹਾਰ ਜਾਂਦਾ ਗਾ, ਮਿਹਨਤ ਦੇ ਵਿੱਚ ਨਹੀਂ ਕੋਈ ਵੀ ਬੰਦਾ ਕਸਰ ਛੱਡਦਾ ਹੁੰਦਾ, ਪਰ ਇੱਥੇ ਆ ਕੇ ਹਾਂ ਜ਼ਰੂਰ ਇੱਕ ਵਾਰ ਬੰਦੇ ਦਾ ਦਿਲ ਟੁੱਟਦਾ ਗਾ ਅਤੇ ਉਹਨੂੰ ਸਮਝ ਨਹੀਂ ਆਉਂਦੀ ਵੀ ਯਾਰ ਹੁਣ ਕੀ ਕਰਿਆ ਜਾਵੇ। ਸੋ ਭਰਾਵੋ, ਜਾਨਵਰਾਂ ਦਾ ਵੈਸੇ ਤਾਂ ਆਪਾਂ ਸਾਰੇ ਹੀ ਸਿਆਣੇ ਆ, ਇੱਕ ਵਾਰ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਖਿਆਲ ਰੱਖਿਆ ਕਰੋ। ਚਲੋ ਇਹਨੂੰ ਤਾਂ ਵੈਸੇ ਹੀ ਦਿੱਕਤ ਆ ਗਈ ਮਾੜੀ ਮੋਟੀ, ਕੋਈ ਦਿੱਕਤ ਹੈ ਵੀ ਨਹੀਂ ਸੀ ਇਹਨੂੰ ਤਾਂ, ਅਚਾਨਕ ਹੀ ਬਿਮਾਰ ਹੋ ਗਈ ਅਤੇ ਪਰ ਜਿੰਨਾ ਵੱਧ ਤੋਂ ਵੱਧ ਹੁੰਦਾ ਧਿਆਨ ਰੱਖਿਆ ਕਰੋ ਜਾਨਵਰਾਂ।